ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੀਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਪੁੱਤ ਜੀ, ਕੀ ਹਾਲ, ਠੀਕ ਠਾਕ ਜੇ?
ਹਾਂਜੀ, ਚੜ੍ਹਦੀ ਕਲਾ ਬੀਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਰੱਖੇ ਪਰਮਾਤਮਾ ਸੱਚੇ ਪਾਤਸ਼ਾਹ।
ਹਾਂਜੀ ਬੀਜੀ, ਅੱਜ ਕੋਈ ਬਾਤ ਸੁਣਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਸਾਰੇ ਭੈਣ ਭਰਾ ਧੀਆਂ ਪੁੱਤਾਂ ਨੂੰ ਮੇਰੇ ਵੱਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਮੈਂ ਸਾਰਿਆਂ ਨੂੰ ਯਾਦ ਕਰਦੀ ਹਾਂ। ਇੱਕ ਅਰਸ਼ ਅਰਸ਼
ਅੰਤਰਿਕਸ਼।
ਅੰਤਰਿਕਸ਼, ਇੱਕ ਰਵਿੰਦਰ, ਪਰਵਿੰਦਰ, ਹੋਰ ਕਈ ਭੈਣਾਂ ਮੇਰੇ ਧੀਆਂ ਮੈਨੂੰ ਯਾਦ ਬੜਾ ਕਰਦੀਆਂ, ਮੈਂ ਵੀ ਬੜਾ ਕਰਦੀ ਹਾਂ।
ਪਰਮਿੰਦਰ ਵੀ।
ਤੇ ਮੈਂ ਬਾਤ ਸੁਣਾਵਾਂ ਵੀ ਹੁਣ ਜਿਹੜੀ ਫਿਲਮ ਬਣੀ ਹੈ ਨਾ ਰਜਨੀ ਦੀ, ਅਸੀਂ ਗੱਲ ਨੂੰ ਆਪਾਂ ਤੇ ਗੱਲ ਨੂੰ ਸੱਠ ਸਾਲ ਹੋ ਗਏ ਆ, ਪਰ ਉਦੋਂ ਦਰਬਾਰ ਸਾਹਿਬ ਵੀ ਨਹੀਂ ਜਾਂਦੇ ਹੁੰਦੇ। ਜਦੋਂ ਆਪਾਂ ਬਾਤ ਪਾਉਂਦੇ ਹੁੰਦੇ ਹਾਂ, ਇੱਕ ਸੀ ਦੁਨੀ ਚੰਦ ਰਾਜਾ, ਉਹਦੀਆਂ ਸੱਤ ਧੀਆਂ। ਅਸੀਂ ਬਾਤਾਂ ਇਸ ਤਰ੍ਹਾਂ ਪਾਉਣੀਆਂ ਬਹਿ ਕੇ, ਸੱਤ ਧੀਆਂ ਤੇ ਛਿਆਂ ਨੂੰ ਪੁੱਛਦਾ ਵਾ ਵੀ ਤੁਸੀਂ ਧੀਓ ਕਿਹਦਾ ਦਿੱਤਾ ਖਾਂਦੀਆਂ ਜੇ? ਤੇ ਛੇ ਕਹਿੰਦੀਆਂ ਅਸੀਂ ਅਸੀਂ ਬਾਪ ਤੇਰਾ ਦਿੱਤਾ ਖਾਂਦੇ ਹਾਂ। ਤੇ ਸੱਤਵੀਂ ਕਹਿੰਦੀ ਨਹੀਂ, ਅਸੀਂ ਆਪਣਾ ਹੀ ਖਾਂਦੇ, ਤੂੰ ਵੀ ਬਾਪ ਆਪਣਾ ਨਹੀਂ ਖਾ, ਤੂੰ ਵੀ ਵਾਹਿਗੁਰੂ ਦਿੱਤਾ ਖਾਨਾ ਤੇ ਅਸੀਂ ਵਾਹਿਗੁਰੂ ਦਾ ਖਾਂਦੇ, ਕੋਈ ਨਹੀਂ ਕਿਸੇ ਨੂੰ ਦਿੰਦਾ।
ਹਮ।
ਤੇ ਰਾਜੇ ਨੂੰ ਬੜਾ ਗੁੱਸਾ ਚੜ੍ਹਿਆ। ਉਹ ਆਂਹਦਾ ਹੁੰਦਾ ਵੀ ਜਿੰਨੇ ਮੇਰਾ ਰਾਜ ਆ ਨਾ, ਉਹਨਾਂ ਨੂੰ ਮੈਂ ਹੀ ਖਾਣ ਨੂੰ ਦਿੰਦਾ ਵਾ, ਹੋਰ ਨਹੀਂ ਕੋਈ ਦਿੰਦਾ। ਇਹ ਨਹੀਂ ਵੀ ਧੀਆਂ ਨੂੰ, ਹੋਰ ਲਾਗੇ ਪਰਜਾ ਨੂੰ ਸਮਝ ਵੀ ਮੈਂ ਹੀ ਦਿੰਦਾ। ਬਹੁਤ ਰਾਜਾ ਹੈਗਾ ਸੀ ਹੰਕਾਰੀਆ। ਤੇ ਉਹ ਮੁੜ ਕੇ ਉਹਨੇ ਕਹਿੰਦਾ ਵੀ ਲੱਭ ਕੇ ਪਿੰਗਲਾ ਤੇ ਉਹਦੇ ਲੜ ਲਾ ਤਾ, ਆਖਣਾ ਵੀ ਲੈ ਭਲਾ ਵੇਖਦੇ ਤੂੰ ਕਿਹਦਾ ਦਿੱਤਾ ਖਾਂਦੀ ਆ। ਉਹ ਫਿਰ ਵਿਚਾਰੀ ਨੇ ਨਾ ਵਾਹਿਗੁਰੂ ਕਰਕੇ, ਮਾਂ ਵੀ ਆਖੇ ਵੀ ਧੀਏ ਤੂੰ ਆਖ ਵੀ ਮੈਂ ਤੇਰਾ ਦਿੱਤਾ ਖਾਂਦੀ, ਭੈਣਾਂ ਵੀ ਆਖਣ ਵੀ ਤੂੰ ਭੈਣੇ ਆਖ ਮੈਂ ਤੇਰਾ ਦਿੱਤਾ ਖਾਂਦੀ। ਬੜਾ ਭੈਣਾਂ ਵੀ ਰੋਣ, ਮਾਂ ਵੀ ਰੋਵੇ। ਤੇ ਉਹ ਬੜਾ ਹੰਕਾਰੀਆ ਰਾਜਾ ਸੀ। ਉਹਨੇ ਲੱਭ ਕੇ ਕੋਹੜਾ ਤੇ ਉਹਦੇ ਨਾਲ ਤੋਰ ਦਿੱਤੀ ਵੀ ਲੈ ਖਾ ਲਾ ਜਿਹਦਾ ਦਿੱਤਾ ਖਾਂਦੀ। ਉਹਨੇ ਚੁੱਕ ਕੇ ਖਾਰੀ ਸਿਰ 'ਤੇ ਤੇ ਤੁਰ ਪਈ, ਤੁਰ ਪਈ। ਤੇ ਉਹ ਬੜਾ ਮਗਰੋਂ ਕਰਨ ਵਿਚਾਰੇ ਭੈਣਾਂ ਵੀ ਮਾਂ ਵੀ, ਪਰ ਰਾਜੇ ਹੰਕਾਰੀ ਦੇ ਨਾ ਮਨ 'ਤੇ ਮਾਸਾ ਵੀ ਕੋਈ ਆਇਆ। ਉਹ ਫਿਰ ਮੁੜ ਕੇ ਵਿਚਾਰੀ ਜਦੋਂ ਗਈ ਮੰਗਦੀ ਮੰਗਦੀ ਸੋ ਪਿੰਡੋਂ ਪਿੰਡ, ਪਿੰਡਾਂ 'ਚ ਵੀ ਨਾ ਕਿਸੇ ਨੇ ਵੜਨ ਦੇਣਾ, ਆਖਣਾ ਕੋਹੜੀ ਜੇ ਕਿ ਖੂਹ 'ਤੇ ਬਹਿਣਾ, ਉੱਥੇ ਨਾ ਕਿਸੇ ਨੇ ਵੜਨ ਦੇਣਾ, ਪਾਣੀ ਨਾ ਕਿਸੇ ਨੇ ਲੈਣ ਦੇਣਾ। ਇਸ ਤਰ੍ਹਾਂ ਕਰਦੀ ਕਰਦੀ ਫਿਰ ਇਹਦੇ ਜਿੱਥੇ ਹੁਣ ਦਰਬਾਰ ਸਾਹਿਬ ਲਾਗੇ ਤੁੰਗ ਪਿੰਡ ਸੀ, ਅਤੇ ਉੱਥੇ ਉਹਨੇ ਰੱਖ ਕੇ ਅਤੇ ਤੁੰਗਾਂ ਦੇ ਵਿੱਚੋਂ ਪਿੰਡ ਵਿੱਚੋਂ ਰੋਟੀ ਲੈਣ ਚਲੀ ਗਈ ਚਲੀ ਗਈ ਅਤੇ ਉੱਥੇ ਜਦੋਂ ਇੱਕ ਛੱਪੜੀ ਸੀ ਨਾ, ਅਤੇ ਉਹ ਵਿਚਾਰਾ ਕਾਂ ਨਿਕਲਣ 'ਚ ਕਾਲੇ ਵੜਨ ਤੇ ਚਿੱਟੇ ਹੋ ਹੋ ਨਿਕਲਣ, ਤੇ ਵੇਂਹਦਾ ਰਿਹਾ ਵੇਂਹਦਾ ਰਿਹਾ, ਅਤੇ ਰਿੜ ਖਿੜ ਕੇ ਅਤੇ ਉਹ ਫੜ ਕੇ ਟਾਹਣੀ ਬੇਰੀ ਦੀ ਅਤੇ ਵਿੱਚ ਸਾਰਾ ਡੁੱਬ ਗਿਆ। ਅਤੇ ਇੱਕ ਉਹਨੇ ਉਂਗਲੀ ਰਹਿਣ ਦਿੱਤੀ ਬਾਹਰ। ਅਤੇ ਕਈ ਜਦੋਂ ਵਿੱਚੋਂ ਨਿਕਲਦਾ ਬੜਾ ਹੀ ਸੋਹਣਾ ਐਨ ਨਿਕਲ ਗਿਆ। ਜਦੋਂ ਉਹ ਫਿਰ ਰੋਟੀ ਲੈ ਕੇ ਪਿੰਡ 'ਚੋਂ ਮੰਗ ਕੇ ਆਈ ਨਾ, ਉਹ ਵੇਂਹਦਿਆਂ ਸਾਰ ਉੱਥੋਂ ਰੋਟੀ ਵੀ ਡਿੱਗ ਪਈ, ਲੱਸੀ ਵੀ ਡਿੱਗ ਪਈ, ਸਾਰਾ ਕੁਛ ਡਿੱਗ ਪਿਆ। ਅਤੇ ਕਹਿੰਦੀ ਵੀ ਮੇਰਾ ਵੀ ਤੂੰ ਪਿੰਗਲਾ ਮਾਰਤਾ ਵਾ ਅਤੇ ਤੂੰ ਮੈਨੂੰ ਸੋਹਣੀ ਵੇਖ ਕੇ ਤੇ ਉਹਦੇ ਇੱਥੇ ਤੂੰ ਬਹਿ ਗਿਆ ਆਣ ਕੇ। ਉਹ ਕਹੇ ਨਹੀਂ ਰਜਨੀ, ਮੈਂ ਤੇਰਾ ਉਹੋ ਹੀ ਆ, ਮੈਂ ਕੋ ਉਹੋ ਹੀ ਆ ਮੈਂ। ਅਤੇ ਆਂਦੀ ਵੀ ਨਹੀਂ। ਇਸ ਤਰ੍ਹਾਂ ਕਰਦਾ ਕਰ ਗੁਰੂ ਅਰਜਨ ਦੇਵ ਕੋਲ ਗੱਲ ਚਲੀ ਗਈ। ਉਹ ਫਿਰ ਆਏ ਤੇ ਕਹਿੰਦੇ ਆ ਵੀ ਜਿਹੜੀ ਛ ਜਿਹੜੀ ਉਂਗਲ ਰਹਿ ਗਈ ਹੈ ਨਾ, ਵੀ ਇਹ ਧੀਏ ਤੇਰਾ ਹੀ ਹੈ, ਉਹੋ ਹੀ ਹੈ ਤੇ ਤੂੰ ਮੰਨ। ਕਹਿੰਦੀ ਵੀ ਨਹੀਂ, ਉਹ ਨਹੀਂ ਗਾ। ਕਹਿੰਦਾ ਵੀ ਜੇ ਆਹ ਜਿਹੜੀ ਉਂਗਲ ਰਹਿ ਗਈ ਆ, ਜੇ ਮੈਂ ਪਾ ਦੇਵਾਂ ਇਹਦੇ ਵਿੱਚ, ਜੇ ਸਿੱਧੀ ਹੋ ਜੂ ਤੇ ਫਿਰ ਤੂੰ ਮੰਨੇਗੀ? ਗੁਰੂ ਕਹਿੰਦੇ ਵੀ ਇਹ 'ਚ ਪਾ ਉਂਗਲ ਤੂੰ ਹੁਣ ਜਿਹੜੀ ਰਹਿ ਗਈ ਕੋ। ਤੇ ਉਹ ਨਾ ਜਦੋਂ ਪਾਈ ਤੇ ਉਹ ਉਂਗਲ ਨਾ ਸਿੱਧੀ ਹੋ ਗਈ। ਫਿਰ ਉਹਨੇ ਮੰਨਿਆ ਵੀ ਹਾਂ। ਤੇ ਫਿਰ ਉਹ ਤਰ੍ਹਾਂ ਕਰਦੇ ਕਰਦੇ ਰਾ- ਉਹ ਤੇ ਬਣ ਗਈ ਰਾਣੀ, ਰਾਣੀ ਬਣ ਗਈ ਤੇ ਰ- ਪਿੰਗਲਾ ਰਾਜਾ ਬਣ ਗਿਆ, ਬੜੇ ਸੋਹਣੇ ਹੋ ਗਏ। ਤੇ ਜਿਹੜਾ ਪਿਓ ਸੀ ਉਹ ਮੁੜ ਕੇ ਕੰਗਾਲ ਹੋ ਗਿਆ, ਕੰਗਾਲ ਹੋ ਗਿਆ, ਪਾਟੇ ਲੀੜੇ, ਕਮਲਾ ਸ਼ਦਾਈ ਫਿਰਦਾ। ਫਿਰ ਧੀ ਦੇ ਕੋਲ ਆਇਆ ਤੇ ਧੀ ਨੇ ਫਿਰ ਵੀ ਵਿਚਾਰੀ ਨੇ ਨਾ ਉਹਨੂੰ ਬੜਾ ਸਤਿਕਾਰ ਦਿੱਤਾ, ਕੱਪੜੇ ਦਿੱਤੇ ਪਾਉਣ ਨੂੰ, ਨਵਾਇਆ ਧਵਾਇਆ ਪਿਓ ਨੂੰ, ਰੋਟੀ ਪਾਣੀ ਖਵਾਇਆ। ਫਿਰ ਉਹ ਕਹਿੰਦਾ ਵੀ ਹਾਂ ਧੀਏ, ਰੱਬ ਦਾ ਦਿੱਤਾ ਕਿ ਤੂੰ ਵੀ ਰੱਬ ਦਾ ਦਿੱਤਾ ਖਾਂਦੀ, ਮੈਂ ਵੀ ਰੱਬ ਦਾ ਦਿੱਤਾ। ਮੇਰੇ ਉਦੋਂ ਅੱਖਾਂ ਅਗਾੜੀ ਹਨੇਰਾ ਸੀ ਤੇ ਮੈਨੂੰ ਤਾਂ ਵੀ ਪਤਾ ਨਹੀਂ, ਹੁਣ ਮੈਨੂੰ ਪਤਾ ਲੱਗਾ ਵੀ ਸਾਰੇ ਰੱਬ ਦਾ ਦਿੱਤਾ ਹੀ ਖਾਂਦੇ ਆ। ਮੇਰੇ ਅਗਾੜੀ ਹੰਕਾਰ ਬਹੁਤ ਆ ਗਿਆ ਜ਼ਿਆਦਾ, ਤੇ ਤੂੰ ਧੀਏ ਸੱਚੀ ਸਾਂ ਤੇ ਮੈਂ ਝੂਠਾ ਸਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।